ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਸਤਾਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਖੇ ਕੁੜੀਆਂ ਤਾਂ ਬਗਾਨੀਆਂ ਹੁੰਦੀਆਂ ਤੇ ਬਗਾਨੇ ਘਰ ਜਿੱਥੇ ਤੋਰਦੇ ਹੋ, ਅੱਗੇ ਉਹ ਵੀ ਕਹਿ ਦਿੰਦੇ ਨੇ ਇਹ ਤੇ ਬਗਾਨੀ ਆ, ਬਗਾਨੇ ਘਰੋਂ ਆਈ ਆ, ਤਾਂ ਹੀ ਤੁਸੀਂ ਮੈਨੂੰ ਬਗਾਨੀ ਕਰ ਦਿੱਤਾ। ਉਹ ਰੋਣ ਲੱਗੀ। ਦੀਦੀ, ਤੁਹਾਨੂੰ ਤਾਂ ਕਿਸੇ ਨੇ ਕੁਝ ਕਿਹਾ ਹੀ ਨਹੀਂ, ਤੁਸੀਂ ਇਹ ਸਭ ਕਿਉਂ ਸੋਚਦੇ ਹੋ? ਉਸ ਦੀ ਵੱਡੀ ਭਰਜਾਈ ਬੋਲੀ। ਨਾ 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 ਮੇਰੀ ਧੀ, ਤੂੰ ਕਾਹਤੋਂ ਬੇਗਾਨੀ ਆ? ਤੂੰ ਵੀ ਇਸੇ ਘਰ ਜੰਮੀ ਆ, ਇਹ ਤੇਰਾ ਵੀ ਘਰ ਆ। ਮਾਂ ਨੇ ਪਿਆਰ ਜਤਾਇਆ। ਜਿੰਨਾ ਤੇਰੇ ਇਹਨਾਂ ਦੋਵਾਂ ਭਰਾਵਾਂ ਦਾ ਹਿੱਸਾ, ਓਨਾ ਹੀ ਤੇਰਾ ਹਿੱਸਾ ਇਸ ਘਰ 'ਚ। ਤੇਰੇ ਪਾਪਾ ਨੇ ਤਿੰਨ ਹਿੱਸੇ ਪਾ ਦਿੱਤੇ ਨੇ ਇਸ ਘਰ ਦੇ, ਹੁਣ ਤੇਰੀ ਮਰਜ਼ੀ, ਭਾਵੇਂ ਉਹਨਾਂ ਨੂੰ ਦੇ ਦੇ, ਭਾਵੇਂ ਤੂੰ ਰੱਖ ਲਵੇਂ। ਤਕਦੀਰ ਦੀ ਸੱਸ ਨੇ ਗੱਲ ਸਹਿਜ ਸੁਭਾਅ ਹੀ ਆਖ ਦਿੱਤੀ। ਚੱਲ ਉੱਠ ਤਕਦੀਰ, ਆਪਾਂ ਤੇਰੇ ਕਮਰੇ 'ਚ ਝੁਮਕਾ ਲੱਭਦੇ ਆਂ, ਆਪਾਂ ਤਿੰਨੋਂ ਚੱਲਦੀਆਂ, ਨਾਲੇ ਕੱਲ ਦੀ ਸਫਾਈ ਨਹੀਂ ਹੋਈ ਤੇਰੇ ਕਮਰੇ 'ਚ। ਐਨਾ ਆਖ ਉਹ ਝਾੜੂ ਚੁੱਕ ਦੋਵਾਂ ਭਰਜਾਈਆਂ ਦੇ ਮੂਹਰੇ ਮੂਹਰੇ ਤੁਰ ਪਈ, ਜਦ ਕਿ ਉਸਦੇ ਦੋਵੇਂ ਭਰਾਵਾਂ ਨੂੰ ਉਸਦੀ ਮਾਂ ਨੇ ਆਪਣੇ ਕੋਲ ਬਿਠਾ ਲਿਆ ਤੇ ਵਿਚੋਲੇ ਵਾਲੀ ਸਾਰੀ ਗੱਲ ਸਾਂਝੀ ਕੀਤੀ, ਜਦ ਕਿ ਉਸਨੇ ਪੰਮੀ ਨੂੰ ਕੁਝ ਨਾ ਕਿਹਾ, ਕਿਉਂਕਿ ਉਹ ਜਾਣਦੇ ਸੀ ਜੇ ਉਸ ਨੂੰ ਗੱਲ ਪਤਾ ਲੱਗੀ ਉਹ ਕਲੇਸ਼ ਕਰੂ। ਤੇ ਰਵਿੰਦਰ ਦੇ ਵੱਡੇ ਭਰਾ ਤੇ ਉਸਦੀ ਮੰਮੀ ਪਾਪਾ ਨੇ ਪੰਮੀ ਨੂੰ ਬਿਨਾਂ ਦੱਸੇ ਹੀ ਉਸਦੇ ਸਹੁਰੇ ਜਾਣ ਦਾ ਪ੍ਰੋਗਰਾਮ ਬਣਾ ਲਿਆ। ਉਧਰ ਉਹਨਾਂ ਤਿੰਨਾਂ ਨੇ ਪਹਿਲਾਂ ਚਾਦਰ ਝਾੜ ਕੇ ਵਿਛਾਈ, ਫਿਰ ਸਿਰਹਾਣੇ ਦੇ ਗਿਲਾਫ ਚੈੱਕ ਕੀਤੇ, ਡਰੈਸਿੰਗ ਟੇਬਲ ਦੇਖਣ ਲੱਗੀਆਂ ਤੇ ਪੰਮੀ ਝਾੜੂ ਮਾਰਨ ਲੱਗੀ। ਉਹ ਜਾਣਬੁੱਝ ਕੇ ਦੂਜੇ ਪਾਸਿਓਂ ਅਲਮਾਰੀ ਵੱਲ ਆਈ ਤੇ ਅਲਮਾਰੀ ਦੇ ਥੱਲੇ ਝਾੜੂ ਮਾਰਨ ਲੱਗੀ ਤਾਂ ਕਹਿੰਦੀ, ਮੈਨੂੰ ਕੋਈ ਆਵਾਜ਼ ਆਈ ਆ, ਲੱਗਦਾ ਕੋਈ ਚੀਜ਼ ਡਿੱਗੀ ਇੱਥੇ। ਤੇ ਨਾਲ ਹੀ ਉਸਨੇ ਡਰਾਮਾ ਕਰਦੀ ਨੇ ਚੀਕ ਮਾਰੀ, ਹਾਏ ਹਾਏ ਮਰ ਗਈ ਮੈਂ। ਕੀ ਹੋਇਆ ਦੀਦੀ? ਤਕਦੀਰ ਤੇ ਉਸਦੀ ਜਠਾਣੀ ਦੋਵੇਂ ਕੋਲ ਆਈਆਂ। ਲੱਗਦਾ ਮੇਰੇ ਮੋਢੇ ਦੀ ਨਾੜ ਚੜ ਗਈ ਆ। ਦੋਵਾਂ ਪੰਮੇ ਨੂੰ ਉਠਾਇਆ ਤੇ ਉੱਥੇ ਹੀ ਬੈੱਡ ਤੇ ਬਿਠਾ ਦਿੱਤਾ। ਫਿਰ ਤਕਦੀਰ ਉਸਦੇ ਮੋਢੇ ਨੂੰ ਮਲਣ ਲੱਗੀ ਤੇ ਦੂਜੀ ਭਰਜਾਈ ਝਾੜੂ ਲਗਾਉਣ ਲੱਗੀ। ਉਸਨੇ ਨੀਵੀਂ ਹੋ ਕੇ ਅਲਮਾਰੀ ਥੱਲੇ ਝਾੜੂ ਮਾਰਿਆ ਤੇ ਝੁਮਕਾ ਬਾਹਰ ਆ ਗਿਆ। ਆ ਲੈ ਤਕਦੀਰ ਤੇਰਾ ਝੁਮਕਾ, ਖੁਸ਼ ਹੋ ਕੇ ਆਖਣ ਲੱਗੀ। ਤੇਰੇ ਤੋਂ ਹੀ ਥੱਲੇ ਡਿੱਗ ਪਿਆ ਹੋਣਾ ਭੈਣੇ। ਨਹੀਂ ਦੀਦੀ, ਇਹਨਾਂ ਨੇ ਆਪ ਰੱਖਿਆ ਸੀ ਮੇਰੇ ਸਾਹਮਣੇ ਦੇਖ ਕੇ। ਚਲੋ ਛੱਡੋ, ਹੁਣ ਮਿਲ ਤਾਂ ਗਿਆ ਨਾ, ਅੱਜ ਤਾਂ ਪਾਰਟੀ ਹੋ ਗਈ। ਪੰਮੀ ਵੀ ਚਹਿਕ ਕੇ ਬੋਲੀ, ਜਦ ਕਿ ਸਾਰਾ ਕੁਝ ਉਸਨੇ ਹੀ ਕਰਿਆ ਸੀ। ਇੰਨੇ ਨੂੰ ਉਸਦੀ ਸੱਸ ਦੀ ਆਵਾਜ਼ ਆਈ, ਕੀ ਹੋਇਆ, ਕਿਹਨੇ ਚੀਕ ਮਾਰੀ ਸੀ? ਮੰਮੀ ਮੰਮੀ ਝੁਮਕਾ ਮਿਲ ਗਿਆ, ਝੁਮਕਾ ਮਿਲ ਗਿਆ, ਪੰਮੀ ਰੌਲਾ ਪਾਉਣ ਲੱਗੀ। ਰਵਿੰਦਰ ਤਕਦੀਰ ਦੇ ਮੂੰਹ ਵੱਲ ਸਵਾਲੀਆ ਨਜ਼ਰਾਂ ਨਾਲ ਦੇਖ ਰਿਹਾ ਸੀ।
ਪੰਮੀ ਇੱਥੇ ਵੀ ਆਪਣੀ ਚਾਲ ਚੱਲ ਗਈ ਤੇ ਰਵਿੰਦਰ ਦੇ ਸਾਹਮਣੇ ਤਕਦੀਰ ਝੂਠੀ ਪੈ ਗਈ। ਉਸ ਦੀ ਜਠਾਣੀ ਉਸ ਦੇ ਕਮਰੇ 'ਚ ਗਈ ਤੇ ਤਕਦੀਰ ਨੂੰ ਕਹਿ ਗਈ ਕਿ ਸੰਭਲ ਕੇ ਰਹੀਂ, ਹੁਣ ਇਹ ਕੋਈ ਹੋਰ ਚਾਲ ਚੱਲੂ, ਕਿਉਂਕਿ ਮੇਰੇ ਨਾਲ ਵੀ ਬਹੁਤ ਵਧੀਕੀਆਂ ਕੀਤੀਆਂ ਸਨ ਉਸਨੇ। ਜਦੋਂ ਇਸ ਦਾ ਪਹਿਲੇ ਘਰ ਵਾਲੇ ਨਾਲੋਂ ਤਲਾਕ ਹੋਇਆ ਸੀ ਤੇ ਫਿਰ ਘਰਦਿਆਂ ਨੇ ਕਲੇਸ਼ ਦਵਾ ਕੇ ਇਸ ਦਾ ਦੂਜਾ ਵਿਆਹ ਕਰ ਦਿੱਤਾ ਤੇ ਹੁਣ ਫੇਰ ਲੜ ਕੇ ਇੱਥੇ ਆ ਬੈਠੀ ਆ। ਉੱਪਰੋਂ ਅੱਜ ਮੰਮੀ ਜੀ ਨੇ ਵੀ ਇਸ ਨੂੰ ਕਹਿ ਦਿੱਤਾ ਕਿ ਇਸ ਘਰ ਵਿੱਚ ਤੇਰਾ ਬਰਾਬਰ ਦਾ ਤੀਜਾ ਹਿੱਸਾ ਹੈ। ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਇਹ ਰੋਜ਼ ਆਪਣੇ ਮੁੰਡੇ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜਾਂਦੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਉੱਥੇ ਜਾਂਦੀ ਆ, ਇਹ ਕੋਈ ਹੋਰ ਹੀ ਖਿਚੜੀ ਪਕਾ ਰਹੀ ਆ। ਹਾਏ ਦੀਦੀ, ਤੁਸੀਂ ਹੀ ਦੱਸੋ ਮੈਂ ਕੀ ਕਰਾਂ? ਮੈਨੂੰ ਤਾਂ ਡਰ ਲੱਗ ਰਿਹਾ। ਇਹਨਾਂ ਦੇ ਮਨ 'ਚ ਵੀ ਮੇਰੇ ਬਾਰੇ ਗਲਤ ਵਿਚਾਰ ਪੈਦਾ ਕਰ ਦਿੱਤੇ ਉਸਨੇ ਤਾਂ। ਮੈਨੂੰ ਹੀ ਕਸੂਰਵਾਰ ਠਹਿਰਾ ਦਿੱਤਾ ਸਭ ਦੇ ਸਾਹਮਣੇ। ਪਤਾ ਨਹੀਂ ਵੀਰ ਜੀ ਵੀ ਕੀ ਸੋਚਣਗੇ ਮੇਰੇ ਬਾਰੇ। ਨਾਲੇ ਇੱਕ ਗੱਲ ਹੋਰ, ਮੈਨੂੰ ਰਵਿੰਦਰ ਦੀਆਂ ਅੱਖਾਂ 'ਚ ਵੀ ਮੇਰੇ ਪ੍ਰਤੀ ਕੁਝ ਵੱਖਰਾ ਦਿਖਿਆ। ਨਹੀਂ ਤਕਦੀਰ, ਤੇਰੇ ਵੀਰ ਜੀ ਤਾਂ ਸਭ ਜਾਣਦੇ ਹਨ ਪੰਮੀ ਦੀਦੀ ਨੂੰ। ਉਸਨੇ ਮੇਰੇ ਨਾਲ ਜੋ ਕੀਤੀਆਂ ਸਨ ਮੈਂ ਸਭ ਦੱਸਦੀ ਹੁੰਦੀ ਸੀ ਇਹਨਾਂ ਨੂੰ, ਪਰ ਇਹ ਮੇਰੇ ਤੇ ਨਹੀਂ ਆਪਣੀ ਭੈਣ ਤੇ ਵਿਸ਼ਵਾਸ ਕਰਦੇ ਸੀ ਤੇ ਮੈਂ ਦੋ ਸਾਲ ਆਪਣੇ ਪੇਕੇ ਬੈਠੀ ਰਹੀ। ਤੂੰ ਮੇਰੇ ਰਵਿੰਦਰ ਨੂੰ ਹੁਣੇ ਸਮਝਾ ਦੇਵੀਂ, ਨਹੀਂ ਤਾਂ ਮੁਸ਼ਕਿਲ ਹੋ ਜੂ ਤੇਰੇ ਲਈ ਵੀ। ਜਦੋਂ ਦੋ ਸਾਲ ਮੈਂ ਪੇਕੇ ਬੈਠੀ ਸੀ ਤਾਂ ਮੇਰੇ ਮਾਪਿਆਂ ਨੇ ਹੀ ਸੁਲਾਹ ਸੁਲਾਹ ਕਰਵਾਈ ਤੇ ਮੈਂ ਇੱਥੇ ਆਈ। ਜਦੋਂ ਮੇਰੇ ਪੈਰ ਭਾਰੇ ਹੋ ਗਏ, ਇਹਨਾਂ ਨੂੰ ਇਹ ਸਹੁਰੇ ਚਲੀ ਗਈ ਤਾਂ ਕਿਤੇ ਜਾ ਕੇ ਮੇਰਾ ਟਿਕਾਣਾ ਬਣਿਆ ਇੱਥੇ। ਦੀਦੀ, ਮੇਰੇ ਪਾਪਾ ਤਾਂ ਬਿਮਾਰ ਰਹਿੰਦੇ ਹਨ, ਉਹਨਾਂ ਦਾ ਬੀਪੀ ਬਹੁਤ ਵੱਧ ਜਾਂਦਾ, ਉਹਨਾਂ ਨੂੰ ਨਿੱਕੀ ਦੀ ਵੀ ਬਾਹਲੀ ਫਿਕਰ ਲੱਗੀ ਰਹਿੰਦੀ ਆ, ਉਸ ਦਾ ਵੀ ਵਿਆਹ ਕਰਨਾ ਹਜੇ। ਮੈਨੂੰ ਤਾਂ ਆਪਣੇ ਨਾਲੋਂ ਆਪਣੇ ਪਾਪਾ ਦੀ ਫਿਕਰ ਰਹਿੰਦੀ ਆ, ਉਹ ਠੀਕ ਰਹਿਣ। ਮੈਨੂੰ ਸਮਝ ਨਹੀਂ ਆਉਂਦੀ ਮੈਂ ਉਹਨਾਂ ਨੂੰ ਕਿਵੇਂ ਦੱਸਾਂ ਕਿ ਇੱਥੇ ਮੇਰੇ ਨਾਲ ਕੀ ਹੋ ਰਿਹਾ ਹੈ। ਚੱਲ ਤੂੰ ਹੁਣ ਬਹੁਤਾ ਨਾ ਸੋਚ, ਤੇ ਹਾਂ ਰਵਿੰਦਰ ਨੂੰ ਜ਼ਰੂਰ ਦੱਸੀਂ। ਕੀ ਦੱਸਾਂ ਦੀਦੀ, ਉਹਨਾਂ ਦੇ ਸਾਹਮਣੇ ਹੀ ਤਾਂ ਹੁੰਦਾ ਸਾਰਾ ਕੁਝ, ਉਹ ਫੇਰ ਨਹੀਂ ਸਮਝਦੇ। ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੇ ਹਨ। ਹੈ ਲੈ ਦੱਸ, ਜੇ ਭੈਣ ਨੂੰ ਪਿਆਰ ਕਰਦਾ ਤਾਂ ਘਰਵਾਲੀ ਨੂੰ ਵੀ ਤਾਂ ਕਰਦਾ ਹੋਊ। ਬਸ ਤੂੰ ਮੇਰੀ ਗੱਲ ਯਾਦ ਰੱਖੀ, ਹਰ ਹੀਲੇ ਰਵਿੰਦਰ ਨੂੰ ਖੁਸ਼ ਰੱਖ ਤੇ ਆਪਣੀ ਹਰ ਛੋਟੀ ਵੱਡੀ ਗੱਲ ਉਸ ਦੇ ਨਾਲ ਸਾਂਝੀ ਕਰਿਆ ਕਰ। ਠੀਕ ਆ ਦੀਦੀ, ਮੈਂ ਸਮਝ ਗਈ। ਚੰਗਾ ਫਿਰ ਮੈਂ ਚੱਲਦੀ ਹਾਂ, ਸਵੇਰੇ ਫਿਰ ਦਫ਼ਤਰ ਜਾਣਾ। Okay, good night. ਉਸਨੇ ਤਕਦੀਰ ਨੂੰ ਜੱਫੀ ਪਾਈ ਤੇ ਚਲੀ ਗਈ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਸਾਰੇ ਆਪੋ ਆਪਣੇ ਕਮਰਿਆਂ 'ਚ ਆ ਗਏ। ਜਦੋਂ ਰਵਿੰਦਰ ਆਇਆ ਤਾਂ ਤਕਦੀਰ ਉਸ ਦੀਆਂ ਪੱਗਾਂ ਦੀ ਤੈਅ ਲਗਾ ਰਹੀ ਸੀ। ਆ ਗਏ ਤੁਸੀਂ? ਮੈਂ ਤੁਹਾਨੂੰ ਹੀ ਉਡੀਕ ਰਹੀ ਸੀ।
ਕਿਉਂ, ਫੇਰ ਕੁਝ ਗੁੰਮ ਗਿਆ ਤੇਰਾ? ਨਹੀਂ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਉਹੀ ਜੋ ਤੂੰ ਕਰਦੀ ਆ। ਮੈਂ ਦੱਸੋ ਕੀ ਕੀਤਾ ਜੀ? ਝੁਮਕੇ ਦਾ ਰੌਲਾ ਪਾ ਕੇ ਮੇਰੀ ਬੇਇੱਜ਼ਤੀ ਕਰਵਾਈ, ਨਾਲੇ ਤੂੰ ਆਪਣੀ। ਹੱਦ ਹੋ ਗਈ ਜੀ ਤੁਹਾਡੇ ਵਾਲੀ ਵੀ। ਉਸ ਦਿਨ ਤੁਸੀਂ ਆਪ ਸਾਰਾ ਸਮਾਨ ਸੰਭਾਲ ਕੇ ਰੱਖਿਆ ਤੇ ਲੋਕਰ ਨੂੰ ਤਾਲਾ ਵੀ ਤੁਸੀਂ ਹੀ ਲਗਾਇਆ ਸੀ ਤੇ ਚਾਬੀ ਵੀ ਤੁਸੀਂ ਹੀ ਦਰਾਜ ਵਿੱਚ ਰੱਖੀ ਸੀ। ਯਾਦ ਕਰੋ। ਹਾਂ ਯਾਰ, ਯਾਦ ਆ ਮੈਨੂੰ, ਪਰ ਫਿਰ ਉਹ ਤੇਰੇ ਕੰਨ 'ਚ ਪਾਉਣ ਵਾਲਾ, ਕੀ ਕਹਿੰਦੇ ਆ ਉਸ ਨੂੰ ਸਾਲੇ ਨੂੰ, ਤੇ ਝੁਮਕਾ ਅਲਮਾਰੀ ਦੇ ਥੱਲੇ ਕਿਵੇਂ ਚਲਾ ਗਿਆ? ਇਹੀ ਤਾਂ ਮੈਂ ਨਹੀਂ ਸਮਝੀ, ਜਦ ਕਿ ਅਲਮਾਰੀ ਦੇ ਥੱਲੇ ਵੀ ਮੈਂ ਰਾਤ ਨੂੰ ਤੁਹਾਡੇ ਸਾਹਮਣੇ ਹੀ ਝਾੜੂ ਨਾਲ ਲੱਭਿਆ ਸੀ। ਜੇ ਅਲਮਾਰੀ ਥੱਲੇ ਹੁੰਦਾ ਤਾਂ ਉਸ ਦਿਨ ਹੀ ਲੱਭ ਜਾਣਾ ਸੀ। ਕਿਤੇ ਇਹ ਕੰਮ ਵੀ ਪੰਮੀ ਦੀਦੀ ਨੇ ਤਾਂ। ਉਸਦੀ ਗੱਲ ਅਧੂਰੀ ਰਹਿ ਗਈ। ਰਵਿੰਦਰ ਨੇ ਥੱਪੜ ਚੁੱਕ ਲਿਆ, ਪਰ ਮਾਰਿਆ ਨਹੀਂ। ਬਕਵਾਸ ਬੰਦ ਕਰ ਤੂੰ ਆਪਣੀ। ਤੈਨੂੰ ਪਤਾ ਤੂੰ ਕੀ ਕਹਿ ਰਹੀ ਆ? ਤੂੰ ਮੇਰੀ ਭੈਣ ਤੇ ਸਿੱਧਾ ਚੋਰੀ ਦਾ ਇਲਜ਼ਾਮ ਲਗਾ ਰਹੀ ਆ। ਉਹ ਗੁੱਸੇ 'ਚ ਬੋਲਿਆ। ਤੁਸੀਂ ਮੈਨੂੰ ਬੋਲ ਕਿੱਦਾਂ ਰਹੇ ਹੋ? ਅਜੇ ਅੱਠਵਾਂ ਨੌਵਾਂ ਦਿਨ ਆਪਣੇ ਵਿਆਹ ਨੂੰ ਹੋਇਆ ਤੇ ਤੁਸੀਂ। ਬੋਲਦੀ ਦੇ ਹੰਝੂ ਵਗਣ ਲੱਗੇ। ਕੀ ਤੁਸੀਂ ਤੁਸੀਂ ਲਾ ਰੱਖੀ ਆ? ਅੱਗੇ ਤੋਂ ਆਪਣੇ ਸਨਮਾਨ ਦਾ ਆਪ ਧਿਆਨ ਰੱਖੀਂ ਤੇ ਸਵੇਰੇ ਪੰਮੀ ਦੀਦੀ ਤੋਂ ਮਾਫੀ ਵੀ ਮੰਗ ਲਵੀਂ। ਮਾਫੀ? ਮੈਂ ਕਿਉਂ ਮਾਫੀ ਮੰਗਾਂ? ਮੈਂ ਤਾਂ ਕਿਸੇ ਨੂੰ ਕੁਝ ਕਿਹਾ ਵੀ ਨਹੀਂ, ਫਿਰ ਕਿਹੜੀ ਗੱਲ ਦੀ ਮਾਫੀ? ਤੈਨੂੰ ਜਿੰਨਾ ਕਿਹਾ ਓਨਾ ਕਰੀਂ, ਬਸ ਗੱਲ ਖਤਮ। ਆਖ ਕੇ ਉਹ ਆਪਣਾ ਸਿਰਜਣਾ ਚੁੱਕ ਸੋਫੇ ਤੇ ਜਾ ਪਿਆ। ਅਸਲ 'ਚ ਉਹ ਪੰਮੀ ਤੋਂ ਦੂਰੀ ਹੀ ਬਣਾਈ ਰੱਖਦਾ ਸੀ। ਬੇਸ਼ੱਕ ਗੱਲੀਂ ਬਾਤੀਂ ਠੀਕ ਸੀ, ਪਰ ਪਤਨੀ ਨੂੰ ਪਤੀ ਦਾ ਪੂਰਨ ਸੁੱਖ ਦੇਣ ਦੇ ਅਸਮਰੱਥ ਸੀ ਤੇ ਤਕਦੀਰ ਨੇ ਸਿਆਣਪ ਵਰਤ ਕੇ ਹੀ ਉਸ ਦਿਨ ਬਿਨਾਂ ਦਾਗ ਲੱਗੇ ਹੀ ਚਾਦਰ ਧੋ ਦਿੱਤੀ ਸੀ। ਇਹ ਗੱਲ ਸਿਰਫ ਉਸ ਦੀ ਜਠਾਣੀ ਤੇ ਤਕਦੀਰ ਨੂੰ ਪਤਾ ਸੀ। ਤਕਦੀਰ ਨੇ ਕਿਹਾ ਕਿ ਤੁਸੀਂ ਬੈੱਡ ਤੇ ਸੋ ਜਾਓ, ਮੈਂ ਸੋਫੇ ਤੇ ਸੋ ਜਾਂਦੀ ਹਾਂ। ਪਰ ਰਵਿੰਦਰ ਨੇ ਉਸ ਦੀ ਬਾਂਹ ਝਟਕ ਕੇ ਪਾਸੇ ਕਰ ਦਿੱਤੀ ਤੇ ਅੱਖਾਂ ਤੇ ਬਾਂਹ ਰੱਖ ਕੇ ਪਿਆ ਰਿਹਾ। ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਸੌਵਾਂ। ਉਸ ਦੇ ਬੋਲਾਂ 'ਚ ਰੁੱਖਾਪਨ ਸੀ। ਤਕਦੀਰ ਨੇ ਰਾਤ ਨੂੰ ਬਹਿਸ ਕਰਨੀ ਠੀਕ ਨਾ ਸਮਝੀ ਤੇ ਉਹ ਵੀ ਬੈੱਡ ਤੇ ਚੁੱਪ ਕਰਕੇ ਪਈ ਰਹੀ। ਕਮਰੇ 'ਚ ਆਵਾਜ਼ ਤਾਂ ਸੀ, ਪਰ ਉਹ ਸੀ ਉਸਦੇ ਹਟਕੋਰਿਆਂ ਦੀ ਆਵਾਜ਼, ਉਸਦੇ ਨੱਕ 'ਚੋਂ ਸੁੜ-ਸੁੜ ਦੀ ਆਵਾਜ਼। ਪਰ ਜਿਸ ਨੂੰ ਪਰਵਾਹ ਕਰਨੀ ਚਾਹੀਦੀ ਸੀ, ਉਹ ਆਰਾਮ ਨਾਲ ਸੁੱਤਾ ਪਿਆ ਸੀ। ਤਕਦੀਰ ਵੀ ਕਿੰਨੀ ਦੇਰ ਰੋਂਦੀ, ਕਿੰਨੇ ਹਟਕੋਰੇ ਭਰਦੀ, ਅਖੀਰ ਉਹ ਵੀ ਆਪਣੀਆਂ ਹੀ ਗਲਤੀਆਂ ਲੱਭਦੀ, ਰੋਂਦੀ ਰੋਂਦੀ ਹੀ ਸੋ ਗਈ। ਸਵੇਰੇ ਦੋਨਾਂ ਨੇ ਦਫ਼ਤਰ ਜਾਣਾ ਸੀ। ਤਕਦੀਰ ਦਾ ਸਿਰ ਭਾਰਾ ਹੋ ਰਿਹਾ ਸੀ, ਪਰ ਜੇ ਨੌਕਰੀ ਕਰਨੀ ਹੋਵੇ ਤਾਂ ਨਖਰੇ ਕਾਹਦੇ? ਉੱਪਰੋਂ ਨੌਕਰੀ ਕਿਹੜਾ ਸਰਕਾਰੀ ਸੀ, ਪ੍ਰਾਈਵੇਟ ਹੀ ਸੀ। ਫਿਰ ਉਹਨਾਂ ਨੇ ਨਹਾ ਕੇ ਰਸੋਈ 'ਚ ਜਾ ਕੇ ਨਾਸ਼ਤਾ ਤਿਆਰ ਕੀਤਾ। ਥੋੜ੍ਹੀ ਬਹੁਤ ਮਦਦ ਉਸਦੀ ਸੱਸ ਨੇ ਵੀ ਕਰਵਾ ਹੀ ਦਿੱਤੀ। ਸਭ ਦੇ ਲਈ ਚਾਹ ਬਣਾ ਦਿੱਤੀ।
ਦੋਹਾਂ ਦੇ ਟਿਫਨ ਪੈਕ ਕਰਤੇ, ਜਿਸ ਨਾਲ ਤਕਦੀਰ ਨੂੰ ਬਹੁਤ ਰਾਹਤ ਮਿਲੀ ਤੇ ਵਧੀਆ ਲੱਗਾ। ਸਬਜ਼ੀ ਬਣਾ ਕੇ ਉਸਨੇ ਆਟਾ ਗੁੰਨ ਕੇ ਰੱਖ ਦਿੱਤਾ ਸੀ ਤਾਂ ਕਿ ਪੰਮੀ ਦੀਦੀ ਨੂੰ ਵੀ ਸੁੱਖ ਰਹੇ। ਫਿਰ ਉਹ ਦੋਵੇਂ ਦਫ਼ਤਰ ਨੂੰ ਚੱਲ ਪਏ। ਰਵਿੰਦਰ ਉਸ ਨੂੰ ਉਸਦੇ ਦਫ਼ਤਰ ਬਾਹਰ ਛੱਡ ਕੇ ਆਪਣੇ ਦਫ਼ਤਰ ਨੂੰ ਚੱਲ ਪਿਆ। ਦਫ਼ਤਰ ਪਹੁੰਚ ਉਹ ਪਤਾ ਨਹੀਂ ਕਿਉਂ ਦਫ਼ਤਰ ਦੇ ਕੰਮਾਂ 'ਚ ਕੁਤਾਹੀ ਵਰਤਣ ਲੱਗਾ। ਉਸਦੇ ਬੌਸ ਨੇ ਉਸ ਨੂੰ ਝਿੜਕਿਆ ਵੀ, ਜੇ ਅੱਗੇ ਤੋਂ ਕੋਈ ਕੰਪਲੇਂਟ ਆਈ ਤਾਂ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਰਵਿੰਦਰ ਨੇ ਗੁੱਸੇ 'ਚ ਆ ਕੇ ਆਪ ਹੀ ਨੌਕਰੀ ਛੱਡ ਦਿੱਤੀ। ਉਸਨੇ ਘਰ 'ਚ ਉਸਦੀ ਮਾਂ ਤੋਂ ਸਿਵਾਏ ਕਿਸੇ ਨੂੰ ਵੀ ਇਸ ਬਾਰੇ ਨਹੀਂ ਦੱਸਿਆ ਸੀ। ਰਵਿੰਦਰ ਜ਼ਿਆਦਾ ਦੇਰ ਘਰੋਂ ਬਾਹਰ ਹੀ ਰਹਿੰਦਾ, ਜਿਵੇਂ ਕਿਤੇ ਬਹੁਤ ਵੱਡਾ ਅਫਸਰ ਹੋਵੇ। ਤਿਆਰ ਸ਼ਿਆਰ ਹੋ ਕੇ ਦੋਸਤਾਂ ਨਾਲ ਘੁੰਮਦਾ। ਪਰ ਇੱਕ ਗੱਲ ਬਹੁਤ ਚੰਗੀ ਸੀ, ਉਹ ਕਿਸੇ ਵੀ ਪ੍ਰਕਾਰ ਦੇ ਨਸ਼ੇ ਨੂੰ ਹੱਥ ਤੱਕ ਨਾ ਲਗਾਉਂਦਾ। ਉਸ ਦਾ ਇੱਕ ਦੋਸਤ ਸੀ, ਉਸਨੇ ਆਪਣੀ ਕਮਜ਼ੋਰੀ ਦੀ ਗੱਲ ਉਸਦੇ ਨਾਲ ਸ਼ੇਅਰ ਕੀਤੀ। ਉਹ ਉਸ ਨੂੰ ਕਿਸੇ ਜਾਣ ਪਹਿਚਾਣ ਵਾਲੇ ਡਾਕਟਰ ਕੋਲ ਲੈ ਗਿਆ। ਮਹਿਜ਼ ਇੱਕ ਹਫ਼ਤੇ ਦੀ ਦਵਾਈ ਨਾਲ ਹੀ ਉਸ ਨੂੰ ਫਰਕ ਪੈ ਗਿਆ ਤੇ ਉਹ ਤਕਦੀਰ ਦੇ ਕੋਲ ਹੋਣ ਲੱਗਾ। ਉਸ ਦਿਨ ਤਕਦੀਰ ਦੀ ਤਬੀਅਤ ਠੀਕ ਨਹੀਂ ਸੀ। ਉਸ ਦਾ ਬੀਪੀ ਬਹੁਤ ਘਟ ਗਿਆ। ਉਸ ਦੇ ਹੱਥ ਪੈਰ ਮੁੜ ਰਹੇ ਸਨ। ਉਸ ਨੂੰ ਬਲੀਡਿੰਗ ਸ਼ੁਰੂ ਹੋ ਗਈ, ਜੋ ਰੁਕਣ ਦਾ ਨਾਂ ਨਹੀਂ ਸੀ ਲੈ ਰਹੀ। ਰਵਿੰਦਰ ਨੇ ਵੀ ਘਬਰਾ ਕੇ ਆਪਣੀ ਮਾਂ ਦੀ ਭੈਣ ਨੂੰ ਬੁਲਾ ਲਿਆ ਤਾਂ ਪੰਮੀ ਨੇ ਕਹਿ ਦਿੱਤਾ ਕਿ ਇਹਦਾ ਮਤਲਬ ਇਹ ਪ੍ਰੈਗਨੈਂਟ ਸੀ, ਇਸ ਦੇ ਦਿਨ ਟੱਪੇ ਹੋਏ ਹਨ ਤੇ ਇਸ ਦਾ ਬੱਚਾ ਗਿਰ ਗਿਆ। ਤਕਦੀਰ ਨੇ ਬਹੁਤ ਕਿਹਾ, ਅਜਿਹਾ ਕੁਝ ਨਹੀਂ ਦੀਦੀ, ਤੁਸੀਂ ਡਾਕਟਰ ਕੋਲ ਚੱਲੋ, ਉਹ ਦੱਸ ਦੇਵੇਗਾ ਇਹ ਕੀ ਸੀ, ਕਿਉਂ ਬਲੀਡਿੰਗ ਹੋਈ। ਪਰ ਪੰਮੀ ਦੇ ਬੋਲਾਂ ਨੇ ਰਵਿੰਦਰ ਦੇ ਦਿਲ 'ਚ ਸ਼ੱਕ ਦਾ ਬੀਜ ਬੋ ਦਿੱਤਾ। ਇੱਥੇ ਹੀ ਬਸ ਨਹੀਂ ਹੋਈ। ਤਕਦੀਰ ਨੂੰ ਕਿਹਾ ਗਿਆ ਕਿ ਆਪਣੇ ਘਰ ਫੋਨ ਕਰ ਤੇ ਉਹਨਾਂ ਨਾਲ ਗੱਲ ਕਰਵਾ, ਤੇਰੇ ਪਿਓ ਨਾਲ ਗੱਲ ਕਰਨੀ ਆ। ਤਕਦੀਰ ਨੇ ਕਿਹਾ, ਦੀਦੀ ਗਿਆਰਾਂ ਵਜੇ ਗਏ ਹਨ, ਪਾਪਾ ਸੋ ਗਏ ਹੋਣਗੇ, ਉਹਨਾਂ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ, ਉਹਨਾਂ ਨੂੰ ਹਾਈ ਬੀਪੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਪਰ ਪੰਮੀ ਨਹੀਂ ਮੰਨੀ ਤੇ ਕਿਹਾ, ਜਿੱਥੇ ਦਫ਼ਤਰ ਜਾਂਦੀ ਆ ਉੱਥੇ ਹੀ ਖੇ ਖਾਂਦੀ ਹੋਣੀ, ਤੇਰੇ ਬਾਪ ਨੇ ਜੂਠੀ ਪੱਤਲ ਮੇਰੇ ਭਰਾ ਅੱਗੇ ਪਰੋਸ ਦਿੱਤੀ। ਨਹੀਂ ਦੀਦੀ ਨਹੀਂ, ਐਡੀ ਵੱਡੀ ਤੋਹਮਤ ਨਾ ਲਗਾਓ ਮੇਰੇ ਤੇ, ਅਸੀਂ ਤਾਂ ਆਪਣੇ ਬਾਪ ਦਾ ਗਰੂਰ ਹਾਂ। ਹਾਂ ਗਰੂਰ, ਤਾਂ ਹੀ ਤੇਰਾ ਵਿਆਹ ਨਹੀਂ ਸੀ ਹੋਇਆ, ਛੋਟੀ ਦਾ ਤੇਥੋਂ ਪਹਿਲਾਂ ਹੋ ਗਿਆ ਸੀ। ਉਸ ਦਾ ਰਿਸ਼ਤਾ ਪਹਿਲਾਂ ਮਿਲ ਗਿਆ ਸੀ ਤਾਂ ਪਹਿਲਾਂ ਹੋ ਗਿਆ ਵਿਆਹ ਉਸਦਾ। ਤਕਦੀਰ ਨੇ ਸਫਾਈ ਦਿੱਤੀ। ਬਹੁਤੀਆਂ ਸਫਾਈਆਂ ਨਾ ਦੇ, ਮੈਨੂੰ ਸਭ ਪਤਾ, ਉਹ ਤਾਂ ਨਿਕਲ ਚੱਲੀ ਸੀ ਦੂਜੀ ਜਾਤ ਦੇ ਮੁੰਡੇ ਨਾਲ, ਤਾਂ ਕਰਕੇ ਰਾਤੋਂ ਰਾਤ ਵਿਆਹ ਕੀਤਾ ਉਸਦਾ। ਆਈ ਵੱਡੀ ਮੈਨੂੰ ਮੱਤਾਂ ਦੇਣ। ਨਹੀਂ ਦੀਦੀ, ਤੁਸੀਂ ਕਿਉਂ ਤੋਹਮਤ ਲਗਾ ਰਹੇ ਹੋ ਮੇਰੇ ਤੇ ਤੇ ਮੇਰੀ ਭੈਣ ਤੇ?
ਖੈਰ, ਜਿਵੇਂ ਕਿਵੇਂ ਟਿਕ ਟਿਕਾ ਹੋਇਆ ਤੇ ਸਵੇਰੇ ਤਕਦੀਰ ਨੇ ਫਿਰ ਦਫ਼ਤਰ ਜਾਣਾ ਸੀ, ਪਰ ਤਬੀਅਤ ਠੀਕ ਨਾ ਹੋਣ ਕਾਰਨ ਉਹ ਨਾ ਗਈ। ਉਸਦੇ ਬੌਸ ਦਾ ਫੋਨ ਆ ਗਿਆ। ਉਸਨੇ ਨਾ ਆਉਣ ਦਾ ਕਾਰਨ ਤੇ ਘਰ ਦਾ ਹਾਲ ਚਾਲ ਪੁੱਛ ਲਿਆ। ਤਕਦੀਰ ਚਿਹਰੇ ਤੇ ਮੁਸਕਾਨ ਲਿਆ ਉਸਦੇ ਨਾਲ ਹਾਂਜੀ ਸਰ, ਹਾਂਜੀ ਸਰ ਕਰਕੇ ਗੱਲ ਕਰ ਰਹੀ ਸੀ। ਉਹਨਾਂ ਦੀ ਪੰਜ ਛੇ ਮਿੰਟ ਗੱਲ ਹੋਣੀ। ਪੰਮੀ ਵੀ ਕਮਰੇ ਦੇ ਵਿੱਚ ਆ ਕੇ ਬੈਠ ਗਈ। ਕੀ ਗੱਲ, ਕਿਹਦੇ ਨਾਲ ਗੱਲਾਂ ਕਰਦੀ ਸੀ? ਉਹ ਵੀ ਬੜਾ ਹੱਸ ਹੱਸ ਕੇ, ਦੀਦੀ, ਦਫ਼ਤਰੋਂ ਫੋਨ ਆਇਆ ਸੀ, ਤਬੀਅਤ ਬਾਰੇ ਪੁੱਛਦੀ ਸੀ। ਲਿਆ ਦਿਖਾ ਫੋਨ। ਉਸਨੇ ਫੋਨ ਖੋਲ੍ਹਿਆ ਤੇ ਉਸੇ ਨੰਬਰ ਤੇ ਬੈਕ ਕਾਲ ਕਰ ਦਿੱਤੀ ਤਾਂ ਅੱਗੋਂ ਮਰਦਾਵੀਂ ਆਵਾਜ਼ 'ਚ ਸੀ, ਹੈਲੋ ਤਕਦੀਰ, ਕਹਿਣਾ ਸੀ ਕੁਝ? ਪੰਮੀ ਨੇ ਫੋਨ ਵਗਾ ਮਾਰਿਆ ਤੇ ਕਿਹਾ, ਮੇਰਾ ਸ਼ੱਕ ਸਹੀ ਸੀ, ਆ ਕਿਹੜਾ ਯਾਰ ਸੀ ਤੇਰਾ? ਬਸ ਕਰੋ ਦੀਦੀ, ਰੱਬ ਤੋਂ ਡਰੋ। ਉਸਦੀ ਗੱਲ ਸੁਣੇ ਬਿਨਾਂ ਹੀ ਉਹ ਕਮਰਿਓਂ ਬਾਹਰ ਚਲੀ ਗਈ। ਦੂਜੇ ਦਿਨ ਉਹ ਫੇਰ ਦਫ਼ਤਰ ਗਈ। ਉਸਨੇ ਕਿਸੇ ਦਾ ਫੋਨ ਲੈ ਕੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ। ਉਹਨੇ ਕਿਹਾ, ਸਬਰ ਰੱਖ ਧੀਏ, ਮੈਂ ਕਰਦੀ ਹਾਂ ਕੋਈ ਹੱਲ। ਤੇ ਉਹ ਆਪਣੇ ਪਿਤਾ ਗਰੇਵਾਲ ਸਾਹਿਬ ਕੋਲ ਚਲੀ ਗਈ ਤੇ ਸਾਰੀ ਗੱਲ ਸਾਂਝੀ ਕੀਤੀ। ਉਹ ਵੀ ਬਹੁਤ ਤੜਫੀ। ਤਕਦੀਰ ਵਿਚਾਰੀ ਸਵੇਰ ਦਾ ਕੰਮ ਕਰਕੇ ਦਫ਼ਤਰ ਜਾਂਦੀ ਤੇ ਜਦ ਘਰ ਆਉਂਦੀ ਭਾਂਡਿਆਂ ਦਾ ਢੇਰ ਉਸ ਦੀ ਉਡੀਕ ਕਰ ਰਿਹਾ ਹੁੰਦਾ ਤੇ ਹੋਰ ਬਹੁਤ ਸਾਰੇ ਘਰ ਦੇ ਕੰਮ ਬਾਹਾਂ ਅੱਡੀ ਉਸ ਦੀ ਉਡੀਕ ਕਰ ਰਹੇ ਹੁੰਦੇ। ਉਸ ਦੀ ਸੱਸ ਥੋੜ੍ਹੀ ਬਹੁਤ ਮਦਦ ਕਰਵਾਉਂਦੀ ਤਾਂ ਕਿਸੇ ਨਾ ਕਿਸੇ ਬਹਾਨੇ ਪੰਮੀ ਉਸ ਨੂੰ ਰਸੋਈ ਚੋਂ ਬਾਹਰ ਬੁਲਾ ਲੈਂਦੀ। ਤਕਦੀਰ ਘਰ ਤੋਂ ਫੋਨ ਵੀ ਨਹੀਂ ਕਰ ਸਕਦੀ ਸੀ ਕਿਉਂਕਿ ਫੋਨ ਦੀ ਆਵਾਜ਼ ਖਰਾਬ ਹੋ ਗਈ ਸੀ ਤੇ ਦੂਜਾ ਸਾਰੇ ਘਰ 'ਚ ਆਵਾਜ਼ ਫੈਲ ਜਾਂਦੀ। ਪੰਮੀ ਦਾ ਕਮਰਾ ਵੀ ਬਹੁਤੀ ਦੂਰ ਨਹੀਂ ਸੀ। ਉਹ ਆਪਣੇ ਘਰਦਿਆਂ ਦਾ ਹਾਲ ਚਾਲ ਪੁੱਛ ਕੇ ਹੀ ਫੋਨ ਬੰਦ ਕਰ ਦਿੰਦੀ। ਤਕਦੀਰ ਬਟਨਾਂ ਵਾਲੇ ਫੋਨ ਨੂੰ ਸਾਇਲੈਂਟ ਤੇ ਲਗਾ ਕੇ ਆਪਣੀ ਭੈਣ ਨੂੰ ਮੈਸੇਜ ਕਰਦੀ ਤੇ ਉਸਦੇ ਪੁੱਛਣ ਤੇ ਥੋੜਾ ਬਹੁਤ ਦੱਸ ਵੀ ਦਿੰਦੀ। ਝੁਮਕੇ ਤੇ ਮਿੱਠੇ ਸੋਡੇ ਵਾਲੀ ਗੱਲ ਵੀ ਉਸਨੇ ਦੱਸ ਦਿੱਤੀ। ਪੰਮੀ ਨੂੰ ਭਿਣਕ ਪੈ ਗਈ ਕਿ ਇਹ ਫੋਨ ਚਲਾਉਂਦੀ ਆ ਤੇ ਕੁਝ ਟਾਈਪ ਕਰੀ ਜਾਂਦੀ ਆ। ਉਸਨੇ ਰਵਿੰਦਰ ਨੂੰ ਕਹਿ ਕੇ ਉਸ ਦਾ ਫੋਨ ਲੈ ਲਿਆ ਤੇ ਕਹਿ ਦਿੱਤਾ ਕਿ ਗਵਾਚ ਗਿਆ। ਉਸਦੀ ਨੌਕਰੀ ਵੀ ਛੁਡਾ ਦਿੱਤੀ ਗਈ। ਹੁਣ ਤਕਦੀਰ ਸਾਰਾ ਦਿਨ ਘਰ ਦਾ ਕੰਮ ਕਰੀ ਜਾਂਦੀ। ਉਸਨੂੰ ਕਿਹਾ ਗਿਆ ਕਿ ਜੇ ਤੇਰਾ ਬਾਪ ਆਇਆ, ਉਸਨੂੰ ਵੀ ਦੱਸਣਾ ਕਿ ਪਹਿਲਾਂ ਤੋਂ ਹੀ ਇਸਦੇ ਕਿਸੇ ਨਾਲ ਸੰਬੰਧ ਸਨ ਤੇ ਇਹ ਪੀੜ ਤੋਂ ਸੀ। ਉਸਦਾ ਬੱਚਾ ਇੱਥੇ ਆ ਕੇ ਗਿਰ ਗਿਆ। ਜਦੋਂ ਪੰਮੀ ਐਵੇਂ ਦੀਆਂ ਗੱਲਾਂ ਕਰਦੀ ਤਾਂ ਤਕਦੀਰ ਦਾ ਕਲੇਜਾ ਮੂੰਹ ਨੂੰ ਆਉਂਦਾ। ਉਸਦਾ ਦਿਲ ਕਰਦਾ ਪੰਮੀ ਦਾ ਮੂੰਹ ਨੋਚ ਲਵੇ। ਤਕਦੀਰ ਦੀ ਮਾਂ ਜਸਮੇਲ ਨੇ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸੀਆਂ ਤਾਂ ਗਰੇਵਾਲ ਸਾਹਿਬ ਤੋਂ ਰਿਹਾ ਨਾ ਗਿਆ। ਉਹਨਾਂ ਤਕਦੀਰ ਨੂੰ ਮਿਲਣ ਦਾ ਮਨ ਬਣਾਇਆ ਤੇ ਰਵਿੰਦਰ ਨੂੰ ਫੋਨ ਕਰਕੇ ਆਉਣ ਬਾਰੇ ਦੱਸ ਦਿੱਤਾ। ਪੰਮੀ ਨੇ ਜਾਣਬੁੱਝ ਕੇ ਆਪਣੇ ਭਰਾ ਨੂੰ ਘਰੋਂ ਬਾਹਰ ਭੇਜ ਦਿੱਤਾ। ਸਾਢੇ ਕੁ ਦਸ ਵਜੇ ਤੱਕ ਗਰੇਵਾਲ ਸਾਹਿਬ ਆਪਣੀ ਧਰਮ ਪਤਨੀ ਕੁਲਜੀਤ ਨਾਲ ਤਕਦੀਰ ਦੇ ਸਹੁਰੇ ਘਰ ਪਹੁੰਚ ਗਏ। ਉਹਨਾਂ ਦੇ ਹੱਥ ਵਿੱਚ ਇੱਕ ਲਿਫਾਫਾ ਸੀ। ਉਸ ਦੇ ਵਿੱਚ ਤਕਦੀਰ ਤੇ ਰਵਿੰਦਰ ਲਈ ਕੱਪੜੇ ਸਨ ਤੇ ਕੁਲਜੀਤ ਦੇ ਹੱਥ 'ਚ ਛੋਟਾ ਜਿਹਾ ਫੋਨ ਸੀ।
ਬਟਨਾਂ ਵਾਲਾ। ਤਕਦੀਰ ਉਹਨਾਂ ਦੀ ਉਡੀਕ 'ਚ ਸੀ। ਉਸਨੇ ਭੱਜ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੀ ਨਾਨੀ ਕੁਲਜੀਤ ਨੇ ਛੋਟਾ ਜਿਹਾ ਫੋਨ ਉਸ ਨੂੰ ਫੜਾ ਦਿੱਤਾ ਤੇ ਕੰਨ 'ਚ ਕਿਹਾ, ਲੁਕੋ ਲੈ ਇਸ ਨੂੰ ਪੁੱਤ। ਤਕਦੀਰ ਨੇ ਉਦੋਂ ਹੀ ਫੋਨ ਆਪਣੇ ਨੇਫੇ 'ਚ ਪਾ ਲਿਆ ਤੇ ਜੱਫੀ ਛੱਡ ਕੇ ਆਪਣੇ ਨਾਨਾ ਜੀ ਨੂੰ ਮਿਲਣ ਲੱਗੀ ਤੇ ਅੰਦਰ ਆਉਣ ਨੂੰ ਕਿਹਾ। ਐਨੇ ਨੂੰ ਪੰਮੀ ਵੀ ਆ ਗਈ ਤੇ ਉਸਨੇ ਕਿਹਾ, ਖਬਰਦਾਰ ਜੇ ਕੋਈ ਅੰਦਰ ਵੜਿਆ ਤਾਂ, ਇਸ ਦਾ ਕੋਈ ਵੀ ਰਿਸ਼ਤੇਦਾਰ ਸਾਡੇ ਘਰ ਨਹੀਂ ਵੜ ਸਕਦਾ। ਤੁਹਾਨੂੰ ਕੋਰਟ 'ਚ ਮਿਲਾਂਗੇ, ਉੱਥੇ ਹੀ ਮਿਲ ਲੈਣਾ ਆਪਣੀ ਬਦਚਲਣ ਧੀ ਨੂੰ। ਉਸਨੇ ਤਕਦੀਰ ਦੇ ਹੱਥੋਂ ਕੱਪੜਿਆਂ ਵਾਲਾ ਲਿਫਾਫਾ ਖੋਹ ਲਿਆ ਤੇ ਉੱਥੇ ਹੀ ਢੇਰੀ ਕਰ ਦਿੱਤਾ। ਉਸਨੂੰ ਕੱਪੜਿਆਂ ਤੋਂ ਸਿਵਾਏ ਕੁਝ ਨਾ ਮਿਲਿਆ। ਗਰੇਵਾਲ ਸਾਹਿਬ ਨੇ ਵੀ ਸਬਰ ਰੱਖਿਆ, ਉਹ ਕੁਝ ਨਾ ਬੋਲੇ। ਪਰ ਕੁਲਜੀਤ ਜਾਲੀ ਵਾਲੇ ਦਰਵਾਜ਼ੇ ਨੂੰ ਥੋੜਾ ਧੱਕ ਕੇ ਅੰਦਰ ਜਾਣ ਲੱਗੀ ਤਾਂ ਪੰਮੀ ਨੇ ਉਸ ਨੂੰ ਧੱਕਾ ਦੇ ਦਿੱਤਾ। ਕੁਲਜੀਤ ਕੌਰ ਦੀ ਸੋਟੀ ਹਿੱਲ ਗਈ ਤੇ ਉਹ ਮਸਾਂ ਡਿੱਗਦੀ ਡਿੱਗਦੀ ਬਚੀ, ਕਿਉਂਕਿ ਪਿੱਛੇ ਖੜੇ ਗਰੇਵਾਲ ਸਾਹਿਬ ਨੇ ਆਪਣੀ ਪਤਨੀ ਨੂੰ ਸੰਭਾਲ ਲਿਆ ਸੀ। ਗਰੇਵਾਲ ਸਾਹਿਬ ਨੇ ਫਿਰ ਕਿਹਾ, ਤਕਦੀਰ ਭਾਈ, ਆਪਣੀ ਸੱਸ ਨੂੰ ਬੁਲਾ, ਉਸ ਦੇ ਨਾਲ ਗੱਲ ਕਰਦੇ ਹਾਂ। ਗਰੇਵਾਲ ਸਾਹਿਬ ਨੇ ਕਿਹਾ। ਮੈਂ ਕਿਹਾ ਤੁਸੀਂ ਜਾਂਦੇ ਹੋ ਕਿ ਨਹੀਂ ਜਾਂਦੇ? ਨਿਕਲੋ ਸਾਡੇ ਘਰੋਂ, ਕੋਈ ਨਹੀਂ ਘਰੇ। ਪੰਮੀ ਪੂਰੀ ਬਦਤਮੀਜ਼ੀ ਤੇ ਉਤਰ ਆਈ ਸੀ। ਇੰਨੇ ਨੂੰ ਉਸਦੀ ਸੱਸ ਵੀ ਆ ਗਈ। ਉਸਨੇ ਵੀ ਕਿਹਾ, ਅੰਦਰ ਆ ਜਾਓ, ਬੈਠ ਕੇ ਗੱਲ ਕਰਦੇ ਹਾਂ। ਪਰ ਪੰਮੀ ਨੇ ਕਿਹਾ, ਜੇ ਇਹ ਅੰਦਰ ਆ ਗਏ, ਮੈਂ ਆ ਚਾਕੂ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ। ਉਹਨਾਂ ਮੇਜ਼ ਤੇ ਪਿਆ ਚਾਕੂ ਝਟਪਟ ਚੁੱਕ ਲਿਆ ਸੀ ਤਾਂ ਗਰੇਵਾਲ ਸਾਹਿਬ ਨੇ ਕਿਹਾ, ਹੁਣ ਅਸੀਂ ਜਾਂਦੇ ਹਾਂ, ਪਰ ਜਲਦੀ ਹੀ ਵਾਪਸ ਆਵਾਂਗੇ। ਤਕਦੀਰ ਪੁੱਤ, ਤੂੰ ਘਬਰਾਈ ਨਾ, ਤੇਰਾ ਨਾਨਾ ਜਿਉਂਦਾ ਅਜੇ, ਮੈਂ ਇਕੱਲਾ ਹੀ ਕਾਫੀ ਹਾਂ ਇਹਨਾਂ ਲਈ। ਮੈਂ ਠੀਕ ਹਾਂ ਨਾਨਾ ਜੀ, ਤੁਸੀਂ ਚਿੰਤਾ ਨਾ ਕਰੋ। ਤਕਦੀਰ ਵੀ ਥੋੜੀ ਦਲੇਰੀ ਨਾਲ ਬੋਲੀ। ਲੈ ਜਾਓ ਆਪਣੀ ਨੂੰ ਨਾਲ ਹੀ, ਅਸੀਂ ਨਹੀਂ ਰੱਖਣੀ ਇਹੋ ਜਿਹੀ। ਪੰਮੀ ਫੇਰ ਬੇਸ਼ਰਮ ਹੋ ਕੇ ਬੋਲੀ, ਜੇ ਨਹੀਂ ਰੱਖਣੀ ਹੁੰਦੀ ਫਿਰ ਵਿਆਹੁੰਦੇ ਹੀ ਕਾਹਤੋਂ ਭਾਈ? ਇਹੋ ਜਿਹੇ ਮਸਲੇ ਬੈਠ ਕੇ ਹੱਲ ਹੁੰਦੇ ਹਨ। ਮੈਂ ਕਰਦਾ ਗੱਲ ਰਵਿੰਦਰ ਨਾਲ। ਗਰੇਵਾਲ ਸਾਹਿਬ ਨੇ ਹਲੀਮੀ ਨਹੀਂ ਛੱਡੀ। ਉਹਨਾਂ ਰਵਿੰਦਰ ਨੂੰ ਫੋਨ ਮਿਲਾ ਲਿਆ, ਪਰ ਉਸਨੇ ਫੋਨ ਹੀ ਨਹੀਂ ਚੁੱਕਿਆ। ਗੱਲਬਾਤ ਤਾਂ ਕੀ ਕਰਨੀ ਸੀ, ਪਰ ਉਸਨੇ ਫੋਨ ਨਾ ਚੁੱਕਿਆ ਤੇ ਪੰਮੀ ਨੇ ਬਜ਼ੁਰਗ ਜੋੜੇ ਦੀ ਵੀ ਪਰਵਾਹ ਨਾ ਕੀਤੀ, ਉਲਟਾ ਇੱਕ ਤਰ੍ਹਾਂ ਉਹਨਾਂ ਨੂੰ ਧੱਕੇ ਦੇ ਕੇ ਬਾਹਰ ਕੱਢਿਆ। ਮਾਰਨ ਨੂੰ ਤਾਂ ਗਰੇਵਾਲ ਸਾਹਿਬ ਵੀ ਪੰਮੀ ਦੇ ਥੱਪੜ ਮਾਰ ਕੇ ਉਸ ਨੂੰ ਪਰੇ ਕਰ ਸਕਦੇ ਸਨ ਤੇ ਅੰਦਰ ਜਾ ਸਕਦੇ ਸਨ, ਪਰ ਉਹ ਕਦੇ ਕਿਸੇ ਵੀ ਔਰਤ ਨੂੰ ਉੱਚੀ ਆਵਾਜ਼ 'ਚ ਵੀ ਨਹੀਂ ਬੋਲੇ ਸਨ। ਉਹ ਹਮੇਸ਼ਾ ਹਰ ਔਰਤ ਦੀ ਇੱਜ਼ਤ ਕਰਦੇ ਸਨ। ਇਸ ਲਈ ਉਹ ਉੱਥੋਂ ਵਾਪਸ ਆ ਗਏ ਤੇ ਸਿੱਧਾ ਤਕਦੀਰ ਦੇ ਘਰ ਉਸਦੇ ਮਾਂ-ਬਾਪ ਨੂੰ ਮਿਲੇ ਤੇ ਸਾਰੀ ਗੱਲ ਦੱਸੀ। ਜਸਮੇਲ ਤਾਂ ਵਿਚਾਰੀ ਰੋਣ ਲੱਗ ਗਈ। ਹਾਏ ਰੱਬਾ, ਜੇ ਧੀਆਂ ਦਿੱਤੀਆਂ ਸਨ ਤਾਂ ਕਿਸਮਤ ਵੀ ਚੰਗੀ ਦਿੰਦਾ। ਕਿਵੇਂ ਰਹਿੰਦੇ ਹੋਣੇ ਮੇਰੀ ਧੀ ਉੱਥੇ, ਉੱਤੋਂ ਮੇਰੇ ਬਜ਼ੁਰਗ ਮਾਂ ਨੂੰ ਵੀ ਨਹੀਂ ਬਖਸ਼ਿਆ। ਗਰੇਵਾਲ ਸਾਹਿਬ ਨੇ ਸਮਝਾਇਆ, ਇਹਨਾਂ ਨੂੰ ਹੀ ਤਾਂ ਲੇਖ ਕਹਿੰਦੇ ਹਨ।
ਉਹਨੇ ਆਪ ਲੇਖ ਲਿਖ ਕੇ ਭੇਜਿਆ ਸਾਨੂੰ। ਤੂੰ ਰੋ ਨਾ, ਆਪਾਂ ਕਰਦੇ ਹਾਂ ਕੋਈ ਹੱਲ। ਬਲਦੇਵ ਸਿੰਘ ਵੀ ਆਪਣੀ ਧੀ ਦੀ ਮਾੜੀ ਕਿਸਮਤ ਨੂੰ ਕੋਸ ਰਿਹਾ ਸੀ। ਗਰੇਵਾਲ ਸਾਹਿਬ ਨੇ ਕਿਹਾ, ਬਲਦੇਵ ਸਿੰਘ ਭਾਈ, ਐਵੇਂ ਢੇਰੀ ਢਾਹ ਕੇ ਕੁਝ ਨਹੀਂ ਹੋਣਾ। ਚਲੋ ਉੱਠ, ਆਪਾਂ ਥਾਣੇ ਚੱਲਦੇ ਹਾਂ। ਉੱਥੇ ਮੇਰਾ ਭਤੀਜ ਜਵਾਈ ਐਸਐਸਪੀ ਲੱਗਾ ਹੋਇਆ, ਉਹ ਆਪਣੀ ਮਦਦ ਜ਼ਰੂਰ ਕਰੂ। ਹਾਂਜੀ ਪਾਪਾ, ਉਹ ਆਪਣੀ ਰਾਣੀ ਦਾ ਪ੍ਰਾਹੁਣਾ ਜੀਜਾ ਐਸਐਸਪੀ ਵੀ ਬਣ ਗਿਆ। ਜਸਮੇਲ ਵੀ ਆਸ ਨਾਲ ਖੁਸ਼ ਹੁੰਦੀ ਬੋਲੀ, ਹਾਂ ਪੁੱਤ, ਰਾਣੀ ਨੇ ਪਾਠ ਕਰਵਾਇਆ ਸੀ, ਉਦੋਂ ਗਏ ਸੀ ਅਸੀਂ ਤੇਰੇ ਚਾਚਾ ਜੀ ਦੇ ਨਾਲ ਇਕੱਠੇ ਹੋ ਕੇ। ਬਹੁਤ ਮਾਨ ਆਦਰ ਕਰਦਾ ਮੁੰਡਾ ਬਾਹਲਾ ਬੀਬਾ। ਗਰੇਵਾਲ ਸਾਹਿਬ ਨੇ ਐਸਐਸਪੀ ਦੀ ਤਾਰੀਫ ਕਰਦਿਆਂ ਕਿਹਾ, ਫਿਰ ਤਾਂ ਪਾਪਾ ਜੀ ਆਪਣੀ ਪੂਰੀ ਸੁਣਵਾਈ ਹੋਵੇਗੀ। ਬਲਦੇਵ ਸਿੰਘ ਵੀ ਬੋਲ ਪਿਆ, ਹਾਂ ਹਾਂ ਬਿਲਕੁਲ, ਮੈਂ ਉਸ ਦੇ ਨਾਲ ਹੀ ਤਾਂ ਗੱਲ ਕੀਤੀ ਸੀ ਤਕਦੀਰ ਬਾਰੇ। ਉਸਨੇ ਹੀ ਕਿਹਾ ਸੀ ਕਿ ਕੁੜੀ ਨੂੰ ਕਹੋ ਕਿ ਮੈਸੇਜ ਕਰਕੇ ਗੱਲਬਾਤ ਕਰਦੀ ਰਹੇ ਤੇ ਉਸਦੇ ਆਏ ਹੋਵੇ ਸਾਰੇ ਮੈਸੇਜ ਆਪਾਂ ਪ੍ਰਿੰਟ ਕਢਵਾ ਲਵਾਂਗੇ ਸਬੂਤ ਦੇ ਤੌਰ ਤੇ। ਹਾਂਜੀ ਹਾਂਜੀ ਪਾਪਾ ਜੀ, ਤੁਸੀਂ ਦੱਸਿਆ ਸੀ, ਜਸਮੇਲ ਨੇ ਕਿਹਾ। ਉਸ ਦਿਨ ਤੁਸੀਂ ਦੱਸਿਆ ਸੀ ਕਿ ਉਸਦੇ ਮੈਸੇਜ ਆਉਣੇ ਬੰਦ ਹੋ ਗਏ ਤੇ ਫੋਨ ਵੀ ਨਹੀਂ ਕਰਦੀ। ਮੈਨੂੰ ਸ਼ੱਕ ਸੀ ਕਿ ਉਹਨਾਂ ਫੋਨ ਲੈ ਲਿਆ ਹੋਣਾ ਕੁੜੀ ਤੋਂ, ਤਾਂ ਹੀ ਮੈਂ ਅੱਜ ਇੱਕ ਹੋਰ ਫੋਨ ਦੇ ਆਇਆ ਉਸ ਨੂੰ। ਹੁਣ ਤੁਸੀਂ ਸਾਰੇ ਮੈਸੇਜ ਸਬੂਤ ਦੇ ਤੌਰ ਤੇ ਸਾਂਭ ਲਿਓ। ਗਰੇਵਾਲ ਸਾਹਿਬ ਨੇ ਦੱਸਿਆ, ਆਹ ਗੱਲ ਤਾਂ ਬਹੁਤ ਵਧੀਆ ਕੀਤੀ ਤੁਸੀਂ ਜੋ ਤਕਦੀਰ ਨੂੰ ਫੋਨ ਦੇ ਆਏ। ਪਰ ਪਾਪਾ ਜੀ, ਉੱਥੇ ਪਤਾ ਨਹੀਂ ਕੀ ਬੀਤਦੀ ਹੋਣੀ ਮੇਰੀ ਧੀ ਤੇ। ਜਸਮੇਲ ਫੇਰ ਮਨ ਭਰ ਆਈ। ਚੱਲ ਉੱਠ ਭਾਈ ਬਲਦੇਵ ਸਿੰਘ, ਆਪਾਂ ਥਾਣੇ ਚੱਲੀਏ ਤੇ ਜੀਤਾ ਤੂੰ ਜਸਮੇਲ ਨੂੰ ਸਮਝਾ, ਅਸੀਂ ਆਏ ਥੋੜੀ ਦੇਰ 'ਚ। ਐਨਾ ਆਖ ਉਹ ਦਰਵਾਜ਼ੇ ਤੋਂ ਬਾਹਰ ਚਲੇ ਗਏ। ਗਰੇਵਾਲ ਸਾਹਿਬ ਨੇ ਪਹਿਲਾਂ ਹੀ ਫੋਨ ਕਰਕੇ ਦੱਸ ਦਿੱਤਾ ਸੀ ਥਾਣੇ ਆਉਣ ਬਾਰੇ ਐਸਐਸਪੀ ਨੂੰ, ਤੇ ਐਸਐਸਪੀ ਦਾ ਪੂਰਾ ਨਾਮ ਸੀ ਸੁਖਵਿੰਦਰ ਸਿੰਘ ਮਾਨ। ਉਹਨਾਂ ਦੀ ਵਰਦੀ ਤੇ ਐਸਐਸ ਮਾਨ ਲਿਖਿਆ ਹੋਇਆ ਸੀ। ਉੱਚਾ ਲੰਮਾ ਕੱਦ ਤੇ ਤਕੜਾ ਸਰੀਰ, ਉੱਤੋਂ ਪੁਲਿਸ ਅਫਸਰ ਵਾਲੀ ਵਰਦੀ ਵੇਖ ਮਾੜਾ ਧੀੜਾ ਬੰਦਾ ਤਾਂ ਊਈਂ ਡਰੀ ਜਾਵੇ। ਮਾਨ ਸਾਹਿਬ ਨੇ ਪਹਿਲਾਂ ਹੀ ਚਪੜਾਸੀ ਨੂੰ ਕਹਿ ਰੱਖਿਆ ਸੀ ਕਿ ਮੇਰੇ ਸਹੁਰਾ ਸਾਹਿਬ ਆ ਰਹੇ ਹਨ, ਤਹਿਜੀਬ ਨਾਲ ਅੰਦਰ ਲੈ ਆਉਣਾ, ਤੇ ਉਹਨਾਂ ਨੂੰ ਚਪੜਾਸੀ ਆਦਰ ਸਤਿਕਾਰ ਨਾਲ ਅੰਦਰ ਲਿਆਇਆ ਤੇ ਇੱਕ ਕਮਰੇ 'ਚ ਬਿਠਾ ਦਿੱਤਾ। ਉੱਥੇ ਮਾਨ ਸਾਹਿਬ ਆਪ ਗਏ ਤੇ ਗਰੇਵਾਲ ਸਾਹਿਬ ਦੇ ਪੈਰੀਂ ਹੱਥ ਲਗਾਏ। ਮੱਥਾ ਟੇਕਦਾ ਤਾਇਆ ਜੀ, ਉਹ ਬਹੁਤ ਹੀ ਸਤਿਕਾਰ ਨਾਲ ਬੋਲਿਆ ਤੇ ਗਰੇਵਾਲ ਸਾਹਿਬ ਨੇ ਆਪਣੇ ਗਲ ਨਾਲ ਲਗਾ ਕੇ ਜੱਫੀ ਪਾਉਂਦਿਆਂ ਕਿਹਾ, ਪੁੱਤਰ ਜੀ, ਸਰਕਾਰੀ ਵਰਦੀ 'ਚ ਪੈਰੀਂ ਹੱਥ ਨਹੀਂ ਲਗਾਉਂਦੇ। ਫਿਰ ਉਹ ਬਲਦੇਵ ਨੂੰ ਵੀ ਜੱਫੀ ਪਾ ਕੇ ਮਿਲਿਆ। ਬੈਠੋ ਤਾਇਆ ਜੀ, ਬੈਠੋ ਪਾਜੀ। ਉਹ ਤਿੰਨੋਂ ਆਹਮੋ ਸਾਹਮਣੇ ਬੈਠ ਗਏ।
ਮਾਨ ਸਾਹਿਬ ਨੇ ਚਾਹ ਪਾਣੀ ਦਾ ਪਹਿਲਾਂ ਹੀ ਕਹਿ ਦਿੱਤਾ ਸੀ। ਉਸਨੇ ਆਪ ਪਾਣੀ ਗਲਾਸ 'ਚ ਪਾ ਕੇ ਫੜਾਇਆ ਤੇ ਰਿਲੈਕਸ ਹੋ ਕੇ ਬੈਠਣ ਨੂੰ ਕਿਹਾ। ਹਾਂਜੀ ਬੋਲੋ ਤਾਇਆ ਜੀ, ਕੀ ਖਬਰ ਸਾਰਾ? ਕੁੜੀ ਦੀ, ਆਪਣੀ ਧੀ ਰਾਣੀ ਦੀ। ਗਰੇਵਾਲ ਸਾਹਿਬ ਨੇ ਸਾਰੀ ਗੱਲ ਦੱਸੀ ਜੋ ਉਹਨਾਂ ਨਾਲ ਪੰਮੀ ਨੇ ਕੀਤਾ ਤੇ ਜੋ ਜੋ ਉਹ ਤਕਦੀਰ ਨਾਲ ਕਰਦੀ ਸੀ। ਬਲਦੇਵ ਤਾਂ ਵਿਚਾਰਾ ਦੱਸਦਾ ਦੱਸਦਾ ਰੋਣ ਹੀ ਲੱਗ ਗਿਆ ਤਾਂ ਮਾਂ ਨੇ ਕਿਹਾ, ਰੋਵੋ ਨਾ ਭਾਜੀ, ਤੁਹਾਡਾ ਛੋਟਾ ਭਰਾ ਬੈਠਾ, ਸਭ ਠੀਕ ਹੋ ਜੂ। ਤੁਸੀਂ ਰਿਪੋਰਟ ਲਿਖਵਾਓ, ਆਪਾਂ ਪੱਕੇ ਪੈਰੀ ਕੰਮ ਕਰਾਂਗੇ। ਅਗਲੇ ਦਿਨ ਹੀ ਰਵਿੰਦਰ ਤਕਦੀਰ ਤੇ ਪੰਮੀ ਤੇ ਸੱਸ ਸਹੁਰੇ ਨੂੰ ਥਾਣੇ 'ਚ ਪੇਸ਼ ਹੋਣ ਨੂੰ ਕਿਹਾ। ਇੱਥੇ ਵੀ ਪੰਮੀ ਬੋਲਣ ਤੋਂ ਨਾ ਹਟੀ। ਉਹ ਤਕਦੀਰ ਤੇ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।